ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੱਲ ਕਰਦੇ ਆਂ ਨਿਰੰਕਾਰੀ ਗੁਰਬਚਨ ਸਿੰਘ ਤੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਦੀ ਹੱਡ ਬੀਤੀ ਬਾਰੇ। ਕਹਿੰਦਾ ਤੇਰਾਂ ਬੰਦੇ ਦਿਨ ਦਿਹਾੜੇ ਨਿਰੰਕਾਰੀ ਨੇ ਸ਼ਹੀਦ ਕਰ ਦਿੱਤੇ ਅੰਮ੍ਰਿਤਸਰ ਦੇ ਵਿੱਚ, ਪਰ ਸਰਕਾਰ ਨੇ ਕੋਈ ਸਜ਼ਾ ਨਹੀਂ ਦਿੱਤੀ। ਕਹਿੰਦਾ ਚੱਲ ਓਏ ਮਨਾ, ਆਪਾਂ ਹੀ ਕਹਿੰਦਾ ਹੁਣ ਉਹਨੂੰ ਸਜ਼ਾ ਦਈਏ। ਕਹਿੰਦੇ ਭਾਈ ਰਣਜੀਤ ਸਿੰਘ ਨੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਦੋਸਤੋ ਅਰਦਾਸ ਕੀਤੀ। ਸੰਤ ਜਰਨੈਲ ਸਿੰਘ ਦਾ ਪ੍ਰਚਾਰ ਸਿਖਰਾਂ ਤੇ ਸੀ। ਭਾਈ ਰਣਜੀਤ ਸਿੰਘ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਇਹ ਸਿੰਘਾਂ ਦਾ ਬਦਲਾ ਲੈਣ ਦਾ ਬਲ ਬਖਸ਼ੋ, ਮੈਂ ਉਹਨਾਂ ਨੂੰ ਜਿਹੜੀ ਉਹਨਾਂ ਨੇ ਇਹ ਜ਼ੁਲਮ ਕੀਤਾ ਹੈ ਉਹਦੀ ਸਜ਼ਾ ਮੈਂ ਗੁਰਬਚਨ ਸਿੰਘ ਨੂੰ ਦੇ ਸਕਾਂ। ਕਹਿੰਦੇ ਦੋਸਤੋ ਅਰਦਾਸ ਕਰਨ ਤੋਂ ਬਾਅਦ ਰਣਜੀਤ ਸਿੰਘ ਮੌਕੇ ਦੀ ਤਲਾਸ਼ ਦੇ ਵਿੱਚ ਜੁਟ ਗਿਆ। ਉਹ ਕਈ ਵਾਰੀ ਨਿਰੰਕਾਰੀ ਭਵਨ ਦੇ ਵੱਲ ਗਿਆ, ਪਰ ਉਹਦਾ ਫੌ ਨਾ ਪਿਆ, ਕਿਉਂਕਿ ਜੈਡ ਸੁਰੱਖਿਆ ਸੀ, ਸਖਤਾਈ ਬਹੁਤ ਜ਼ਿਆਦਾ ਸੀ। ਕਹਿੰਦੇ ਇੱਕ ਉਦਾਸੀ ਤੇ ਦੂਜੀ ਬੇਚੈਨੀ ਮਨ ਨੂੰ ਬੜਾ ਤੜਫਾ ਰਹੀਆਂ ਸੀ। ਕੋਈ ਕੰਮ ਠੀਕ ਨਹੀਂ ਸੀ ਆ ਰਿਹਾ। ਉਹ ਵਿੱਚੇ ਵਿੱਚ ਝੁਰ ਰਿਹਾ ਸੀ, ਵਿੱਚੇ ਵਿੱਚ ਸਰੀਰ ਸੜ ਰਿਹਾ ਸੀ ਕਿ ਕਦੋਂ ਸਮਾਂ ਆਵੇ ਇਹਨੂੰ ਕੀਤੇ ਦੀ ਸਜ਼ਾ ਦੇ ਦਿਆਂ। ਪਰ ਬੜਾ ਸਖਤ ਪਹਿਰਾ ਸੀ, ਬੁਲਟ ਪ੍ਰੂਫ ਗੱਡੀਆਂ ਸੀ, ਜੈਡ ਸੁਰੱਖਿਆ ਸੀ, ਮਰਸਡੀ ਗੱਡੀਆਂ ਨਾਲ ਚੱਲਦੀਆਂ, ਦਿੱਲੀ ਦਾ ਖਾਸਮ ਖਾਸ ਸੀ ਗੁਰਬਚਨ ਸਿੰਘ। ਤੇ ਦੋਸਤੋ ਕਹਿੰਦੇ ਭਾਈ ਰਣਜੀਤ ਸਿੰਘ ਇੱਕ ਦਿਨ ਜਦੋਂ ਲੰਘਿਆ ਜਾਂਦਾ ਹੈ ਤੇ ਰਸਤੇ ਦੇ ਵਿੱਚ ਇੱਕ ਡਾਕਟਰ ਦੇਸ ਰਾਜ ਦਾ ਕਲੀਨਿਕ ਆਇਆ। ਜਦੋਂ ਡਾਕਟਰ ਦੇਸ ਰਾਜ ਦੇ ਕਲੀਨਿਕ ਦੇ ਅੱਗੋਂ ਦੀ ਭਾਈ ਰਣਜੀਤ ਸਿੰਘ ਲੰਘਿਆ, ਕਹਿੰਦੇ ਉਹਦੇ ਯਾਦ ਆਇਆ ਕਿ ਇਹ ਦੇਸ ਰਾਜ ਹੈ ਜਿਹੜਾ ਇਹ ਨਿਰੰਕਾਰੀ ਦਾ ਖਾਸ ਬੰਦਾ ਹੈ। ਉਹਨੇ ਪਤਾ ਕੀਤਾ, ਦੱਸਿਆ ਕਿ ਡਾਕਟਰ ਦੇਸ ਰਾਜ ਨਿਰੰਕਾਰੀ ਦਾ ਖਾਸ ਬੰਦਾ ਹੈ ਤੇ ਉਹਨਾਂ ਦਾ ਜਿਹੜੇ ਸੱਤ ਸਤਾਰੇ ਸੀ ਉਹਨਾਂ ਦੇ ਵਿੱਚੋਂ ਸੱਤਵਾਂ ਸਤਾਰਾ ਡਾਕਟਰ ਦੇਸ ਰਾਜ ਸੀ, ਕਿਉਂਕਿ ਸੰਗਤ ਜੀ ਉਹਨੇ ਸੱਤ ਸਤਾਰੇ ਪੰਜ ਪਿਆਰਿਆਂ ਦੇ ਬਰਾਬਰ ਬਣਾਏ ਸੀ। ਉਹ ਗੁਰੂਆਂ ਦਾ ਮੁਕਾਬਲਾ ਕਰਦਾ ਸੀ, ਗੁਰੂਆਂ ਦੇ ਵਾਂਗ ਉਹ ਬਸਤਰ ਪਹਿਨਦਾ ਸੀ, ਪੀੜ੍ਹੇ ਤੇ ਬੈਠਦਾ ਸੀ, ਚੌਰ ਕਰਾਉਂਦਾ ਸੀ, ਇਹ ਸਾਰੀਆਂ ਕੋਝੀਆਂ ਹਰਕਤਾਂ ਕਰਦਾ ਸੀ। ਅੰਮ੍ਰਿਤਸਰ ਦੇ ਵਿੱਚ ਵੀ ਕਰਕੇ ਗਿਆ ਸੀ ਤੇ ਪੰਜ ਪਿਆਰਿਆਂ ਦੀ ਜਗ੍ਹਾ ਉਹਨੇ ਸੱਤ ਸਤਾਰੇ ਆਪਣੇ ਨਿਯੁਕਤ ਕਰਤੇ ਸੀ। ਤੇ ਗੁਰਬਾਣੀ ਦੀ ਥਾਂ ਦੇ ਉੱਤੇ ਸੰਗਤ ਜੀ ਉਹਨੇ ਅਵਤਾਰ ਬਾਣੀ ਰਚ ਦਿੱਤੀ ਸੀ, ਇੱਕ ਕੱਚੀ ਬਾਣੀ, ਉਹਨੂੰ ਅਵਤਾਰ ਬਾਣੀ ਆਖਿਆ ਜਾਂਦਾ ਸੀ।
ਇਸ ਤਰ੍ਹਾਂ ਭਾਈ ਰਣਜੀਤ ਸਿੰਘ ਦੇਸ ਰਾਜ ਡਾਕਟਰ ਦੇ ਕੋਲ ਚਲਾ ਗਿਆ। ਉਹਦਾ ਕਲੀਨਿਕ ਸੀ। ਦਵਾਈ ਲੈਣ ਦੇ ਬਹਾਨੇ ਦੇ ਨਾਲ ਕਹਿੰਦਾ, ਮੈਨੂੰ ਪੇਟ ਦੀ ਬਿਮਾਰੀ ਹੈ ਡਾਕਟਰ ਸਾਹਿਬ, ਕੋਈ ਦਵਾਈ ਦਿਓ। ਕਹਿੰਦੇ ਡਾਕਟਰ ਸਾਹਿਬ ਨਾਲ ਗੱਲੀਂ ਬਾਤੀਂ ਲੱਗ ਗਿਆ ਰਣਜੀਤ ਸਿੰਘ। ਕਹਿੰਦੇ ਗੱਲਾਂ ਬਾਤਾਂ ਦੇ ਵਿੱਚ ਡਾਕਟਰ ਦੇਸ ਰਾਜ ਨੂੰ ਕਿਹਾ ਰਣਜੀਤ ਸਿੰਘ ਨੇ ਕਿ ਡਾਕਟਰ ਸਾਹਿਬ, ਮਨ ਨਹੀਂ ਲੱਗਦਾ, ਸ਼ਾਂਤੀ ਨਹੀਂ ਆਉਂਦੀ, ਨੀਂਦ ਵੀ ਬੜੀ ਘੱਟ ਆਉਂਦੀ ਹੈ ਤੇ ਮਨ ਦੇ ਵਿੱਚ ਬੜੀ ਭਟਕਣਾ ਰਹਿੰਦੀ ਹੈ। ਕਹਿੰਦੇ ਝਟਪਟ ਡਾਕਟਰ ਦੇਸ ਰਾਜ ਕਹਿਣ ਲੱਗਿਆ, ਜਿਹੜਾ ਨਿਰੰਕਾਰੀ ਦਾ ਸੱਤਵਾਂ ਸਿਤਾਰਾ ਸੀ, ਕਹਿੰਦਾ ਭਾਈ ਸਾਹਿਬ, ਤੈਨੂੰ ਮੈਂ ਦਵਾਈ ਤਾਂ ਦੇ ਦਿੰਨਾ, ਪਰ ਮੇਰੀ ਦਵਾਈ ਨਾਲ ਉਂਝ ਨਹੀਂ ਹੋਣਾ, ਜੋ ਕੁਝ ਕਰਨਾ ਹੈ ਉਹ ਤੇ ਗੁਰੂ ਨੇ ਕਰਨਾ, ਨਿਰੰਕਾਰੀ ਗੁਰੂ ਗੁਰਬਚਨ ਸਿੰਘ ਨੇ। ਚੱਲ ਤੈਨੂੰ ਗੁਰਬਚਨ ਸਿੰਘ ਕੋਲੇ ਲੈ ਚੱਲਾਂ ਤੇ ਤੂੰ ਉਹਦੇ ਚਰਨਾਂ ਨਾਲ ਜੁੜ ਜਾ, ਤੇ ਚਰਨਾਂ ਨਾਲ ਜਦੋਂ ਜੁੜ ਗਿਆ ਤੇ ਤੇਰੇ ਸਾਰੇ ਜਿਹੜੇ ਰੋਗ ਹੈ ਉਹ ਕੱਟੇ ਜਾਣਗੇ ਤੇ ਘਰ ਦੇ ਵਿੱਚ ਤੇਰੇ ਬਰਕਤਾਂ ਆ ਜਾਣਗੀਆਂ। ਕਹਿੰਦੇ ਰਣਜੀਤ ਸਿੰਘ ਅੰਦਰੋਂ ਅੰਦਰ ਹੀ ਬੜਾ ਖੁਸ਼ ਹੋਇਆ ਕਿ ਜਿਹੜੇ ਕਾਰਜ ਵਾਸਤੇ ਆਇਆ ਸੀ ਸ਼ਾਇਦ ਉਹ ਕਾਰਜ ਮੇਰਾ ਪੂਰਾ ਛੇਤੀ ਹੋ ਜਾਵੇਗਾ। ਕਹਿੰਦੇ ਉਹਨੂੰ ਡਾਕਟਰ ਨੂੰ ਪੁੱਛਿਆ ਸਮਾਂ, ਡਾਕਟਰ ਨੇ ਆਖਿਆ ਕਿ ਚੱਲ ਕੱਲ੍ਹ ਨੂੰ ਐਤਵਾਰ ਹੈ, ਸਤਸੰਗਤ ਹੈ ਨਿਰੰਕਾਰੀ ਦੀ, ਕੱਲ੍ਹ ਨੂੰ ਹੀ ਤੈਨੂੰ ਲੈ ਚੱਲਦਾ ਨਿਰੰਕਾਰੀ ਦੇ ਕੋਲੇ। ਕਹਿੰਦੇ ਰਣਜੀਤ ਸਿੰਘ ਨੇ ਉਹਨੂੰ ਪੱਕਾ ਕਰਨ ਦੇ ਵਾਸਤੇ ਆਖਿਆ, ਕਹਿੰਦਾ ਕੱਲ੍ਹ ਨੂੰ ਤੇ ਮੈਨੂੰ ਅਜੇ ਸਮਾਂ ਨਹੀਂ, ਮੈਂ ਕੰਮਾਂ ਧੰਦਿਆਂ ਦੇ ਵਿੱਚ ਬੜਾ ਬਿਜੀ ਐ, ਕਿਸੇ ਦਿਨ ਫੇਰ ਚੱਲਾਂਗੇ। ਕਹਿੰਦੇ ਫਿਰ ਡਾਕਟਰ ਦੇਸ ਰਾਜ ਨੇ ਉਹਦੇ ਉੱਤੇ ਜ਼ੋਰ ਪਾਇਆ, ਕਹਿੰਦਾ ਰਣਜੀਤ ਸਿਆਂ, ਇਹੋ ਜਿਹਾ ਸਮਾਂ ਖੰਝਾਈ ਦਾ ਨਹੀਂ ਹੁੰਦਾ, ਮਹਾਂਪੁਰਸ਼ਾਂ ਨੂੰ ਮਿਲ ਲਈਦਾ ਹੁੰਦਾ ਹੈ, ਚੱਲ ਤੈਨੂੰ ਲੈ ਕੇ ਚੱਲਾਂ। ਤੇ ਕਹਿੰਦੇ ਦੋਸਤੋ ਹੌਲੀ ਹੌਲੀ ਉਹ ਸਮਾਂ ਆ ਗਿਆ, ਸੋਲਾਂ ਫਰਵਰੀ ਉੱਨੀ ਸੌ ਅੱਸੀ ਦਾ ਸਮਾਂ ਆ ਗਿਆ। ਕਹਿੰਦੇ ਉਸ ਦਿਨ ਪਹਿਲੇ ਦਿਨ ਭਾਈ ਰਣਜੀਤ ਸਿੰਘ ਡਾਕਟਰ ਦੇਸ ਰਾਜ ਦੇ ਨਾਲ ਨਿਰੰਕਾਰੀ ਦੇ ਡੇਰੇ ਵਿੱਚ ਗਿਆ ਦਿੱਲੀ ਦੇ ਵਿੱਚ, ਸੋਲਾਂ ਫਰਵਰੀ ਉੱਨੀ ਸੌ ਅੱਸੀ ਨੂੰ। ਪਹਿਲੇ ਦਿਨ ਕਹਿੰਦੇ ਜਦੋਂ ਗਿਆ, ਸਤ ਸੰਗਤ ਸੁਣੀ, ਜਾ ਕੇ ਬਹਿ ਗਿਆ ਆਰਾਮ ਦੇ ਨਾਲ। ਦੋਸਤੋ ਕਹਿੰਦੇ ਜਦੋਂ ਸਤਸੰਗ ਖਤਮ ਹੋ ਗਈ ਤੇ ਡਾਕਟਰ ਦੇਸ ਰਾਜ ਨੇ ਆਖਿਆ, ਆ ਤੈਨੂੰ ਹੁਣ ਮੈਂ ਗੁਰੂ ਨਾਲ ਮਿਲਾ ਦੇਵਾਂ। ਕਹਿੰਦੇ ਨਿਰੰਕਾਰੀ ਗੁਰੂ ਨਾਲ ਮਿਲਾਇਆ ਤੇ ਭਾਈ ਰਣਜੀਤ ਸਿੰਘ ਨੇ ਉਹਨੂੰ ਨਮਸਕਾਰ ਕੀਤੀ, ਫਤਿਹ ਬੁਲਾਈ ਤੇ ਕਹਿੰਦੇ ਉਹਨੇ ਬੜੀਆਂ ਵਧੀਆ ਗੱਲਾਂ ਬਾਤਾਂ ਕੀਤੀਆਂ। ਤੇ ਕਹਿੰਦੇ ਉਹਨੇ ਪੰਜ ਦਾ ਨੋਟ ਕੱਢ ਕੇ ਇੱਕ ਕਰੜਾ ਕਰੜਾ ਪੰਜ ਦਾ ਨੋਟ ਨਿਰੰਕਾਰੀ ਗੁਰਬਚਨ ਸਿੰਘ ਨੇ ਆਪਣੀ ਜੇਬ ਵਿੱਚੋਂ ਕੱਢਿਆ ਤੇ ਭਾਈ ਰਣਜੀਤ ਸਿੰਘ ਨੂੰ ਫੜਾ ਦਿੱਤਾ। ਕਹਿੰਦੇ ਆਹ ਲੈ ਨੋਟ, ਇਹਨੂੰ ਖਰਚਣਾ ਨਹੀਂ, ਇਹਨੂੰ ਜੇਬ ਦੇ ਵਿੱਚ ਪਾ ਕੇ ਰੱਖੀਂ, ਸਾਰੀਆਂ ਬਰਕਤਾਂ ਆ ਜਾਣਗੀਆਂ।
ਦੋਸਤੋ, ਉਹ ਸਿੱਖਾਂ ਦੇ ਨਾਲ ਬਣਾਉਣੀ ਚਾਹੁੰਦਾ ਸੀ, ਕਿਉਂਕਿ ਸਿੱਖਾਂ ਦਾ ਪਹਿਲਾਂ ਉਹਨੇ ਬੜਾ ਨੁਕਸਾਨ ਕੀਤਾ ਸੀ, ਸਿੱਖਾਂ ਨਾਲ ਪਾੜਾ ਪੈ ਚੁੱਕਾ ਸੀ। ਇਸ ਲਈ ਉਹ ਚਾਹੁੰਦਾ ਸੀ ਕਿ ਸਿੱਖ ਮੇਰੇ ਨੇੜੇ ਆਉਣ। ਤਾਂ ਕਰਕੇ ਉਹਨੇ ਰਣਜੀਤ ਸਿੰਘ ਨੂੰ ਭੁਲੇਖਾ ਖਾ ਗਿਆ, ਆਪਣਾ ਕੋਈ ਸੇਵਕ ਸਮਝ ਲਿਆ, ਆਪਣਾ ਕੋਈ ਸਿੱਸ ਸਮਝ ਲਿਆ ਕਿ ਕੋਈ ਸੇਵਾਦਾਰ ਹੈ। ਇਸ ਤਰ੍ਹਾਂ ਕਹਿੰਦੇ ਭਾਈ ਰਣਜੀਤ ਸਿੰਘ ਦਾ ਜਾਣਾ ਆਉਣਾ ਡੇਰੇ ਦੇ ਵਿੱਚ ਦੋਸਤੋ ਸ਼ੁਰੂ ਹੋ ਗਿਆ। ਤੇ ਭਾਈ ਰਣਜੀਤ ਸਿੰਘ ਨੇ ਇੱਕ ਆਪਣਾ ਹੋਰ ਦੋਸਤ ਭਾਈ ਕਾਬਲ ਸਿੰਘ, ਉਹਦੇ ਕੋਲੇ ਬੇਨਤੀ ਕੀਤੀ ਤੇ ਕਹਿੰਦੇ ਕਾਬਲ ਸਿੰਘ ਵੀ ਨਾਲ ਜੁੜ ਗਿਆ। ਕਾਬਲ ਸਿੰਘ ਨੂੰ ਆਖਿਆ ਕਿ ਮੇਰੀ ਮਦਦ ਕਰ, ਤੇ ਭਾਈ ਕਾਬਲ ਸਿੰਘ ਵੀ ਦੋਸਤੋ ਕਹਿੰਦੇ ਝੱਟ-ਪੱਟ ਤਿਆਰ ਹੋ ਗਿਆ। ਤੇ ਹੁਣ ਦੋਸਤੋ ਕੀ ਹੋਇਆ? ਕਹਿੰਦੇ ਅੰਦਰ ਜਦੋਂ ਇੱਕ ਦਿਨ ਬੈਠੇ, ਅੰਦਰ ਹੀ ਕਮਰਾ ਮਿਲ ਗਿਆ। ਉਸ ਨਿਰੰਕਾਰੀ ਭਵਨ ਦੇ ਵਿੱਚ ਭਾਈ ਰਣਜੀਤ ਸਿੰਘ ਨੂੰ ਇੱਕ ਕਮਰਾ ਮਿਲ ਗਿਆ। ਕਮਰਾ ਜਦੋਂ ਮਿਲ ਗਿਆ ਤੇ ਰਣਜੀਤ ਸਿੰਘ ਉੱਥੇ ਜੋੜੀਆਂ ਦੀ ਸੇਵਾ ਕਰਨ ਲੱਗ ਪਿਆ। ਕਹਿੰਦੇ ਇੱਕ ਜੋੜੀ ਟੁੱਟੀ ਹੋਈ ਸੀ, ਠੀਕ ਨਹੀਂ ਸੀ ਲੱਗਦੀ। ਰਣਜੀਤ ਸਿੰਘ ਨੇ ਡਾਕਟਰ ਦੇਸ ਰਾਜ ਨੂੰ ਆਖਿਆ ਕਿ ਮੈਂ ਆਹ ਜੋੜੀ ਠੀਕ ਕਰ ਦਿਆਂ। ਕਹਿੰਦੇ ਉਹਨੇ ਆਖਿਆ ਕਿ ਰਣਜੀਤ ਸਿੰਘ, ਇਦੂੰ ਚੰਗੀ ਸੇਵਾ ਹੋਰ ਕੀ ਹੈ? ਕਹਿੰਦੇ ਭਾਈ ਰਣਜੀਤ ਸਿੰਘ ਨੇ ਬੜਾ ਵਧੀਆ ਕੰਮ ਕੀਤਾ। ਕਹਿੰਦੇ ਉਦੋਂ ਬਾਅਦ ਦੇ ਵਿੱਚ ਰਣਜੀਤ ਸਿੰਘ ਨੇ ਆਖਿਆ ਕਿ ਮੈਂ ਹੁਣ ਘਰੇ ਨਹੀਂ ਜਾਣਾ, ਮੈਨੂੰ ਤੇ ਸ਼ਾਂਤੀ ਬੜੀ ਆ ਗਈ ਹੈ ਡੇਰੇ ਵਿੱਚ ਆ ਕੇ, ਮੈਂ ਤੇ ਹੁਣ ਘਰੇ ਨਹੀਂ ਜਾਣਾ, ਮੈਂ ਤੇ ਇੱਥੇ ਨਿਰੰਕਾਰੀ ਗੁਰੂ ਦੀ ਸੇਵਾ ਕਰਨੀ ਹੈ। ਅੱਜ ਤੋਂ ਬਾਅਦ ਮੇਰਾ ਮਨ, ਤਨ ਤੇ ਧਨ ਇਹ ਗੁਰਬਚਨ ਸਿੰਘ ਦਾ ਹੋਇਆ, ਨਿਰੰਕਾਰੀ ਦਾ ਹੋਇਆ, ਮੈਂ ਘਰੇ ਨਹੀਂ ਜਾਣਾ, ਮੈਂ ਤੇ ਇੱਥੇ ਹੀ ਜੋੜੀਆਂ ਲਾਇਆ ਕਰੂੰਗਾ। ਕਹਿੰਦੇ ਧਜਿਆ ਲਏ ਤੇ ਡਾਕਟਰ ਜਿਹੜਾ ਦੇਸਰਾਜ ਸੀ, ਉਹਨੇ ਜ਼ਿੰਮੇਵਾਰੀ ਲੈ ਕੇ ਉਹਨੂੰ ਨਿਰੰਕਾਰੀ ਡੇਰੇ 'ਚ ਕਮਰਾ ਦਵਾ ਦਿੱਤਾ ਤੇ ਛੱਡ ਦਿੱਤਾ, ਉੱਥੇ ਰਹਿਣਾ ਸ਼ੁਰੂ ਕਰ ਦਿੱਤਾ। ਭਾਈ ਕਾਬਲ ਸਿੰਘ ਵੀ ਕਹਿੰਦੇ ਨਾਲ ਉੱਥੇ ਰਹਿਣ ਲੱਗ ਪਿਆ। ਇੱਕ ਦਿਨ ਭਾਈ ਰਣਜੀਤ ਸਿੰਘ ਕਾਬਲ ਸਿੰਘ ਨੂੰ ਹੱਸਦਾ ਹੱਸਦਾ ਕਹਿਣ ਲੱਗਿਆ, ਕਹਿੰਦਾ ਕਾਬਲ ਸਿਆਂ, ਕਾਬਲ ਸਿਆਂ, ਕਹਿੰਦਾ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਰਾਵਣ ਨੇ ਜਿਹੜਾ ਕਾਲ ਸੀ ਨਾ ਆਪਣੇ ਪਾਵੇ ਨਾਲ ਬੰਨ੍ਹਿਆ ਹੋਇਆ ਸੀ। ਕਹਿੰਦੇ ਰਾਵਣ ਨੇ ਆਪਣੇ ਪਾਵੇ ਨਾਲ ਕਾਲ ਬੰਨ੍ਹਿਆ ਹੋਇਆ ਸੀ। ਕਹਿੰਦੇ ਪਰ ਨਿਰੰਕਾਰੀ ਬਾਬੇ ਨੇ ਕਹਿੰਦੇ ਕਮਰੇ ਵਿੱਚ, ਡੇਰੇ ਵਿੱਚ ਕਾਲ ਨੂੰ ਖੁੱਲ੍ਹਾ ਛੱਡਿਆ ਹੋਇਆ। ਕਹਿੰਦੇ ਇਹਨੇ ਖੁੱਲ੍ਹੇ ਹੀ ਛੱਡ ਰੱਖਿਆ ਪਤੰਦਰ ਨੇ ਕਾਲ ਨੂੰ, ਕਿਉਂਕਿ ਉਹਦਾ ਕਾਲ ਬਣ ਕੇ ਨੇੜੇ ਸੀ। ਤੇ ਫਿਰ ਦੋਸਤੋ ਕਹਿੰਦੇ ਹਥਿਆਰ ਲਿਆਉਣ ਦੀ ਸੋਚਣ ਲੱਗੇ, ਹਥਿਆਰਾਂ ਤੋਂ ਬਿਨਾਂ ਕੰਮ ਨਹੀਂ ਸੀ ਹੋਣਾ। ਕਹਿੰਦੇ ਫਿਰ ਹਥਿਆਰ ਲਿਆਉਣ ਵਾਸਤੇ ਸਕੀਮ ਬਣਾਈ ਤੇ ਬਾਹਰੋਂ ਕਹਿੰਦੇ ਇੱਕ ਸਾਗਵਾਨ ਦੀ ਲੱਕੜ ਖਰੀਦੀ ਗਈ ਜੋੜੀਆਂ ਲਾਉਣ ਵਾਸਤੇ। ਕਹਿੰਦੇ ਤਿੰਨ ਫੁੱਟ ਦੀ ਲੰਬੀ, ਦਸ ਇੰਚ ਚੌੜੀ ਤੇ ਪੰਜ ਇੰਚ ਮੋਟੀ ਇੱਕ ਲੱਕੜ ਦੀ ਟੋਟੀ ਖਰੀਦੀ ਗਈ।
ਲੱਕੜ ਦਾ ਕਹਿੰਦੇ ਉਹ ਫੱਟਾ ਮੋਟਾ ਖਰੀਦਿਆ ਗਿਆ ਦੋਸਤੋ ਸਾਗਵਾਨ ਦਾ, ਤੇ ਉਹਦੇ ਵਿੱਚ ਕਹਿੰਦੇ ਉਹਦੇ ਦੋ ਟੋਟੇ ਚੀਰ ਕੇ ਕਰ ਲਏ। ਦੋ ਟੋਟੇ ਚੀਰ ਕੇ ਕਰਕੇ ਉਹਦੇ ਵਿੱਚ ਥਾਂ ਬਣਾ ਕੇ ਭਾਈ ਰਣਜੀਤ ਸਿੰਘ ਨੇ ਉਹਦੇ ਵਿੱਚ ਕਾਰਬਾਈਨ ਹੁੰਦੀ ਹੈ ਜਿਹੜੀ ਬਹੁਤ ਤਕੜਾ ਜਿਹੜਾ ਅਸਲਾ, ਕਹਿੰਦੇ ਕਾਰਬਾਈਨ ਉਹਦੇ ਵਿੱਚ ਫਿੱਟ ਕਰ ਲਈ, ਇੱਕ ਵਿੱਚ ਸ੍ਰੀ ਸਾਹਿਬ ਫਿੱਟ ਕਰ ਲਈ ਤੇ ਨਟ ਕੱਸ ਕੇ ਕਹਿੰਦੇ ਦੋਨੇ ਟੋਟੇ ਜੋੜ ਦਿੱਤੇ ਤੇ ਉੱਤੋਂ ਪਾਲਸ ਕਰ ਦਿੱਤੀ। ਕਿਸੇ ਨੂੰ ਕੁਝ ਨਾ ਪਤਾ ਲੱਗਿਆ ਕਿ ਇਸ ਲੱਕੜ ਦੇ ਵਿੱਚ ਕੀ ਹੈ। ਕਹਿੰਦੇ ਰਕਸੇ ਤੇ ਧਰੀ ਤੇ ਕਹਿੰਦੇ ਉਹ ਅੰਦਰ ਨਿਰੰਕਾਰੀ ਭਵਨ ਦੇ ਵਿੱਚ ਦੋਸਤੋ ਅੰਦਰ ਲੈ ਕੇ ਚਲੇ ਗਏ। ਹੁਣ ਉਹਨਾਂ ਦੇ ਕੋਲੇ ਅਸਲਾ ਵੀ ਪਹੁੰਚ ਗਿਆ। ਹੁਣ ਉਹਨਾਂ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਕਿ ਪ੍ਰਮਾਤਮਾ ਹੁਣ ਸਾਨੂੰ ਮੌਕਾ ਬਖਸ਼ ਦੇ, ਹੁਣ ਅਸਲਾ ਵੀ ਆ ਗਿਆ, ਅਸੀਂ ਵੀ ਆ ਗਏ ਹਾਂ, ਹੁਣ ਜਿਹੜਾ ਸਿੱਖ ਕੌਮ ਦਾ ਕਰਜ਼ ਹੈ ਸਾਡੇ ਸਿਰ ਤੇ ਉਹਨੂੰ ਲਾਹ ਦਈਏ। ਇਸ ਤਰ੍ਹਾਂ ਦੋਸਤੋ ਕਹਿੰਦੇ ਪੰਜਾਬ ਦੇ ਵਿੱਚ ਅਸੈਂਬਲੀ ਦੀ ਇਲੈਕਸ਼ਨ ਆ ਗਈ ਐਮ ਐਲ ਏ ਦੀ। ਕੋਈ ਫਗਵਾੜੇ ਦੇ ਕਾਂਗਰਸੀ ਬੰਦੇ ਉੱਥੇ ਗਏ ਤੇ ਜਾ ਕੇ ਨਿਰੰਕਾਰੀ ਗੁਰਬਚਨ ਸਿੰਘ ਨੂੰ ਮਿਲੇ ਤੇ ਉਹਨਾਂ ਨੇ ਆਖਿਆ ਕਿ ਸਾਨੂੰ ਐਮ ਐਲ ਏ ਦੀ ਟਿਕਟ ਦਵਾਓ, ਕਿਉਂਕਿ ਗੁਰਬਚਨ ਸਿੰਘ ਦੀ ਚੱਲਦੀ ਬੜੀ ਸੀ। ਦੋਸਤੋ ਇਹ ਡੇਰੇ ਸਦਾ ਹੀ ਦਿੱਲੀ ਨਾਲ ਜੁੜ ਕੇ ਰਹੇ ਹੈ। ਜਿਵੇਂ ਸਰਸੇ ਵਾਲਾ ਟਿਕਟਾਂ ਦਵਾਉਂਦਾ ਰਿਹਾ ਹੈ ਐਮ ਐਲ ਏ ਦੀਆਂ, ਐਮਪੀਆਂ ਦੀਆਂ, ਉਸੇ ਤਰ੍ਹਾਂ ਇਹ ਨਿਰੰਕਾਰੀ ਟਿਕਟਾਂ ਦਵਾਉਂਦਾ ਸੀ। ਕਹਿੰਦੇ ਫਗਵਾੜੇ ਵਾਲਿਆਂ ਦੇ ਨਾਲ ਇੰਦਰਾ ਗਾਂਧੀ ਕੋਲੇ ਚਲਿਆ ਗਿਆ, ਮੌਕੇ ਦੀ ਪ੍ਰਧਾਨ ਮੰਤਰੀ ਸੀ। ਕਹਿੰਦੇ ਉਹਨਾਂ ਨੂੰ ਟਿਕਟ ਦਵਾ ਕੇ ਫਗਵਾੜੇ ਵਾਲਿਆਂ ਨੂੰ ਨਿਰੰਕਾਰੀ ਕਹਿੰਦੇ ਸ਼ਾਮ ਦੇ ਟਾਈਮ ਮੁੜ ਕੇ ਆਇਆ। ਤੇ ਉਧਰ ਭਾਈ ਰਣਜੀਤ ਸਿੰਘ ਤੇ ਕਾਬਲ ਸਿੰਘ ਜਿਹੜਾ ਡੇਰੇ ਦੇ ਵਿੱਚ ਗੈਸਟ ਹਾਊਸ ਬਣਿਆ ਹੋਇਆ ਸੀ, ਜਿੱਥੇ ਵੀ ਆਈ ਪੀ ਬੰਦੇ ਬਹਿੰਦੇ ਸੀ, ਉਹਦੀ ਜਿਹੜੀ ਡਿਊਟੀ ਸੀ ਉਹਦੀ ਛੱਤ ਦੇ ਉੱਪਰ ਖੜੇ ਸੀ, ਕਿਉਂਕਿ ਉਹ ਤੇ ਡੇਰੇ ਵਿੱਚ ਰਹਿੰਦੇ ਸੀ, ਕਿਸੇ ਨੂੰ ਸ਼ੱਕ ਨਾ ਹੋਇਆ। ਕਹਿੰਦੇ ਉਹ ਛੱਤ ਦੇ ਉੱਪਰ ਚੜ੍ਹ ਗਏ ਤੇ ਅਸਲਾ ਵੀ ਲੈ ਗਏ ਉੱਪਰ, ਕਾਰਬਾਈਨ ਲੈ ਗਏ ਤੇ ਸ੍ਰੀ ਸਾਹਿਬ ਲੈ ਗਏ। ਤੇ ਕਹਿੰਦੇ ਜਦੋਂ ਡਿਊਟੀ ਵਿੱਚ ਦੀ ਨਿਰੰਕਾਰੀ ਸ਼ਾਮ ਨੂੰ ਮੁੜਿਆ, ਉਹਦੀਆਂ ਗੱਡੀਆਂ ਆਈਆਂ, ਕਾਫਲਾ ਬੜਾ ਵੱਡਾ ਕਾਫਲਾ ਸੀ। ਕਹਿੰਦੇ ਹੂਟਰ ਵੱਜੇ, ਬੱਤੀਆਂ ਜਗੀਆਂ ਤੇ ਭੱਜ ਕੇ ਕਮਾਂਡੋ ਵਾਲੇ ਗੱਡੀਆਂ ਚੋਂ ਉਤਰੇ, ਕਿਉਂਕਿ ਦੋਸਤੋ ਜੈਡ ਸੁਰੱਖਿਆ ਸੀ ਨਾਲ। ਕਹਿੰਦੇ ਜਦੋਂ ਉੱਪਰ ਸੋਲਾਂ ਫੁੱਟ ਦੀ ਉਚਾਈ ਦੇ ਉੱਤੇ ਭਾਈ ਰਣਜੀਤ ਸਿੰਘ ਕਾਰਬਾਈਨ ਲੈ ਕੇ ਖੜਾ ਸੀ ਤੇ ਕਹਿੰਦੇ ਜਦੋਂ ਨਿਰੰਕਾਰੀ ਗੱਡੀ ਦੇ ਵਿੱਚੋਂ ਉਤਰਿਆ, ਕਮਾਂਡੋ ਵਾਲੇ ਨੇ ਭੱਜ ਕੇ ਤਾਕੀ ਖੋਲੀ ਤੇ ਕਹਿੰਦੇ ਜਦੋਂ ਗੱਡੀ ਦੇ ਵਿੱਚੋਂ ਦੋਸਤੋ ਉਤਰ ਕੇ ਕਮਰੇ ਵੱਲ ਨੂੰ ਜਾਣ ਲੱਗਿਆ ਤੇ ਭਾਈ ਰਣਜੀਤ ਸਿੰਘ ਨੇ ਲੈ ਕੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਂ, ਕਹਿੰਦੇ ਲਾ ਕੇ ਗੋਡੀ ਵੀਰ ਰਸ ਚੌਂਕੜਾ ਲਾ ਕੇ ਭਾਈ ਰਣਜੀਤ ਸਿੰਘ ਨੇ ਕਹਿੰਦੇ ਭਰੀ ਦੀ ਭਰੀ ਕਾਰਬਾਈਨ ਨਿਰੰਕਾਰੀ ਗੁਰਬਚਨ ਸਿੰਘ ਦੇ ਕਹਿੰਦੇ ਛਾਤੀ ਦੇ ਵਿੱਚ ਸਾਰੇ ਦਾ ਸਾਰਾ ਮੈਗਜ਼ੀਨ ਖਾਲੀ ਕਰ ਦਿੱਤਾ। ਦੋਸਤੋ ਇੱਕ ਨਾਲ ਕਹਿੰਦੇ ਕਮਾਂਡੋ ਵਾਲਾ ਚੜ੍ਹਾਈ ਕਰ ਗਿਆ ਤੇ ਗੁਰਬਚਨ ਸਿੰਘ ਨੂੰ ਥਾਂ ਤੇ ਰੱਖ ਦਿੱਤਾ।
ਤੇ ਭਾਈ ਰਣਜੀਤ ਸਿੰਘ ਤੇ ਕਾਬਲ ਸਿੰਘ ਨੇ ਜਿਹੜਾ ਬਾਥਰੂਮ ਸੀਗਾ ਇੱਕ ਪਾਸੇ, ਉਹਦੀ ਪਹਿਲਾਂ ਹੀ ਬਾਰੀ ਲਾਹ ਕੇ ਰੱਖ ਦਿੱਤੀ ਸੀ, ਤਾਕੀ ਲਾਹ ਕੇ, ਕਿ ਜਦੋਂ ਭੱਜਾਂਗੇ ਤਾਕੀ ਪਰਾਂ ਸੁੱਟ ਦਿਆਂਗੇ, ਇੱਥੋਂ ਦੀ ਨਿਕਲ ਜਾਂਗੇ। ਉਹਨਾਂ ਨੇ ਉਸੇ ਤਰ੍ਹਾਂ ਕੀਤਾ। ਸੱਤ ਉੱਤੋਂ ਛਾਲ ਮਾਰੀ ਬਾਥਰੂਮ, ਬਾਥਰੂਮ ਦੇ ਵਿੱਚ ਵੜ ਕੇ ਉਹਨਾਂ ਨੇ ਬਾਹਰ ਛਾਲਾਂ ਮਾਰੀਆਂ। ਉਧਰ ਭੁਚਾਲ ਪੈ ਗਿਆ ਦਿੱਲੀ ਦੇ ਵਿੱਚ, ਹੂਟਰ ਵੱਜ ਗਿਆ। ਇੰਦਰਾ ਗਾਂਧੀ ਦਾ ਖਾਸ ਬਾਬਾ ਨਿਰੰਕਾਰੀ ਮਾਰ ਦਿੱਤਾ। ਦਿੱਲੀ ਦੇ ਵਿੱਚ ਭੁਚਾਲ ਪੈ ਗਿਆ, ਹੂਟਰ ਵੱਜ ਚੱਲੇ ਦੋਸਤੋ। ਤੇ ਭਾਈ ਰਣਜੀਤ ਸਿੰਘ ਤੇ ਕਾਬਲ ਸਿੰਘ ਕਹਿੰਦੇ ਨਿਕਲ ਚੱਲੇ ਦੋਸਤੋ। ਉਹ ਨਿਕਲਦੇ ਨਿਕਲਦੇ ਕਹਿੰਦੇ ਜਮਨਾ ਦੇ ਤੱਟ ਤੇ ਗਏ। ਜਮਨਾ ਤੋਂ ਹੁੰਦੇ ਹੋਏ ਦੋਸਤੋ ਹੌਲੀ ਹੌਲੀ ਕਹਿੰਦੇ ਪਾਣੀਪਤ ਵਾਲੀ ਜਿਹੜੀ ਗੱਡੀ ਦੀ ਲੀਹ ਹੈ, ਪਹਿਲਾਂ ਉਹਨਾਂ ਨੇ ਨਾਲਾ, ਗੰਦਾ ਨਾਲਾ ਪਾਰ ਕੀਤਾ। ਰਾਤ ਦਾ ਹਨੇਰਾ ਹੋ ਗਿਆ, ਬੜਾ ਔਖਾ ਸੀ। ਕਹਿੰਦੇ ਬਚਦੇ ਬਚਾਉਂਦੇ ਗੱਡੀ ਦੀ ਲੀਹ ਦੇ ਨਾਲ ਨਾਲ ਤੁਰੇ ਗਏ। ਤੇ ਦੋਸਤੋ ਅੱਗੇ ਜਾ ਕੇ ਕਹਿੰਦੇ ਕੋਈ ਟਰੱਕ ਵਾਲਾ ਆਇਆ ਤੇ ਟਰੱਕ ਵਾਲੇ ਦੇ ਨਾਲ ਚੜ੍ਹ ਕੇ ਉਹਨਾਂ ਨੇ ਅੱਗੇ ਦੋਸਤੋ ਉਹ ਪਹੁੰਚੇ। ਕਹਿੰਦੇ ਅੱਗੇ ਦੋਸਤੋ ਫਿਰ ਉਹ ਗੱਡੀ ਰਾਹੀਂ ਹੌਲੀ ਹੌਲੀ ਪਹੁੰਚਦੇ ਪਹੁੰਚਦੇ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਗਏ। ਉਹਨਾਂ ਨੇ ਵਾਹਿਗੁਰੂ ਪਰਮੇਸ਼ਰ ਦਾ ਕਹਿੰਦੇ ਦੋਸਤੋ ਆ ਕੇ ਸ਼ੁਕਰਾਨਾ ਕੀਤਾ। ਅੰਮ੍ਰਿਤਸਰ ਦੀ ਧਰਤੀ ਤੇ ਆ ਕੇ ਸਰੋਵਰ ਦੇ ਵਿੱਚ ਪਹਿਲਾਂ ਇਸ਼ਨਾਨ ਕੀਤਾ, ਫਿਰ ਦਰਬਾਰ ਸਾਹਿਬ ਮੱਥਾ ਟੇਕਿਆ। ਉਧਰ ਸੰਤ ਬਾਬਾ ਜਰਨੈਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਕਹਿੰਦੇ ਦੀਵਾਲੀ ਬਣਾ ਦਿੱਤੀ। ਇਹਨਾਂ ਖੁਸ਼ੀ ਦੇ ਵਿੱਚ ਇੰਨੀਆਂ ਗੋਲੀਆਂ ਚਲਾਈਆਂ, ਇੰਨਾ ਅਸਲਾ ਚੱਲਿਆ, ਦੀਪਮਾਲਾ ਕੀਤੀ, ਪਟਾਕੇ ਚਲਾਏ ਗਏ ਤੇ ਦੋਸਤੋ ਬੜੀ ਖੁਸ਼ੀ ਹੋਈ, ਕਿਉਂਕਿ ਤੇਰਾਂ ਸਿੱਖਾਂ ਨੂੰ ਨਿਰੰਕਾਰੀ ਉੱਨੀ ਸੌ ਅਠੱਤਰ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ ਬੜੇ ਭੈੜੇ ਤਰੀਕੇ ਨਾਲ ਆ ਕੇ ਉਹਨਾਂ ਨੂੰ ਸ਼ਹੀਦ ਕਰ ਗਿਆ ਸੀ, ਉਹਨਾਂ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਸੀ। ਉਹਦਾ ਬਦਲਾ ਭਾਈ ਰਣਜੀਤ ਸਿੰਘ ਤੇ ਕਾਬਲ ਸਿੰਘ ਨੇ ਦੋਸਤੋ ਚੌਵੀ ਅਪ੍ਰੈਲ ਉੱਨੀ ਸੌ ਅੱਸੀ ਨੂੰ ਲਿਆ ਤੇ ਗੈਸਟ ਹਾਊਸ ਦੇ ਵਿੱਚ ਜਦੋਂ ਵੜਦਾ ਸੀ, ਉੱਥੇ ਨਿਰੰਕਾਰੀ ਭਵਨ ਦੇ ਵਿੱਚ ਉਹਨਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ। ਇਸ ਤਰ੍ਹਾਂ ਦੋਸਤੋ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਦੀ ਸਾਖੀ ਹੈ, ਅੱਜ ਵੀ ਉਹ ਜਿਉਂਦੇ ਹੈ ਤੇ ਜਿਹੜਾ ਸਿੱਖਾਂ ਦਾ ਦੋਖੀ ਸੀ ਉਹਨੂੰ ਉਹਦਾ ਕਰਨੀ ਦਾ ਫਲ ਭੁਗਤਾਇਆ। ਭੁੱਲ ਚੁੱਕ ਦੀ ਖਿਮਾ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।